ਤਾਂ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਦੇ ਨਾਲ ਇੱਕ ਹੋਰ ਧੱਕਾ ਜੋ ਵੇਖਣ ਨੂੰ ਮਿਲਿਆ। ਦਰਅਸਲ ਰਾਜਸਥਾਨ ਤੇ ਹਿਮਾਚਲ ਨੂੰ BBMB ਦੇ ਵਿੱਚ ਪੱਕੀ ਨੁਮਾਇੰਦਗੀ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਬੋਰਡ ਦੇ ਵਿੱਚ ਦੋਵੇਂ ਸੂਬਿਆਂ ਦੇ ਪੱਕੇ ਮੈਂਬਰ ਲਗਾਉਣ ਜਾ ਰਹੀ ਹੈ ਕੇਂਦਰ ਸਰਕਾਰ। ਤੁਹਾਨੂੰ ਦੱਸ ਦਈਏ ਕਿ ਕੇਂਦਰ ਨੇ ਰਾਜਸਥਾਨ ਤੇ ਹਿਮਾਚਲ ਸਰਕਾਰ ਨੂੰ ਇੱਕ ਚਿੱਠੀ ਭੇਜੀ, ਜਿਸ ਦੇ ਵਿੱਚ ਖਾਸ ਤੌਰ ਤੇ ਇਹੀ ਜ਼ਿਕਰ ਕੀਤਾ ਗਿਆ। ਤਾਂ ਪੰਜਾਬ, haryana, ਰਾਜਸਥਾਨ ਤੇ ਹਿਮਾਚਲ ਸਰਕਾਰ ਨੂੰ ਇਹ ਜੋ ਪੱਤਰ ਭੇਜਿਆ ਗਿਆ, ਪੱਤਰ ਭੇਜ ਕੇ ਨਵੀਂ ਪ੍ਰਕਿਰਿਆ ਤੋਂ ਜਾਣੂ ਕਰਵਾਇਆ ਗਿਆ। ਪੰਜਾਬ ਪੁਨਰ ਐਕਟ ਉੱਨੀ ਸੌ ਛਿਆਹਠ ਦੀ ਧਾਰਾ ਦੇ ਵਿੱਚ ਸੋਧ ਦੀ ਤਜਵੀਜ਼ ਪੇਸ਼ ਕੀਤੀ ਗਈ ਹੈ। ਕੇਂਦਰ ਨੇ ਸੋਧ ਨੂੰ ਲੈ ਕੇ ਤਿਆਰ ਤਜਵੀਜ਼ ਤੇ ਜੋ ਕੁਝ ਟਿੱਪਣੀਆਂ ਮੰਗੀਆਂ ਨੇ। ਹਾਲਾਂਕਿ ਪਹਿਲਾਂ ਪੰਜਾਬ ਤੇ haryana ਹੀ BBMB ਦੇ ਮੈਂਬਰ ਸਨ। ਤਾਂ ਪੰਜਾਬ, haryana, ਰਾਜਸਥਾਨ ਤੇ ਹਿਮਾਚਲ ਸਰਕਾਰ ਨੂੰ ਇਹ ਜੋ ਪੱਤਰ ਕੇਂਦਰ ਸਰਕਾਰ ਦੇ ਵੱਲੋਂ ਭੇਜ ਦਿੱਤਾ ਗਿਆ ਹੈ। ਪੱਤਰ ਭੇਜ ਕੇ ਇੱਕ ਨਵੀਂ ਪ੍ਰਕਿਰਿਆ ਤੋਂ ਜਾਣੂ ਇਹਨਾਂ ਸੂਬਿਆਂ ਨੂੰ ਕਰਵਾਇਆ ਗਿਆ। ਤੇ ਉੱਥੇ ਹੀ ਪੰਜਾਬ ਪੁਨਰ ਐਕਟ ਉੱਨੀ ਸੌ ਛਿਆਹਠ ਦੀ ਧਾਰਾ ਦੇ ਵਿੱਚ ਸੋਧ ਦੀ ਤਜਵੀਜ਼ ਕਿਤੇ ਨਾ ਕਿਤੇ ਇਹ ਜੋ ਪੇਸ਼ ਕੀਤੀ ਗਈ ਹੈ। ਤਾਂ ਕੇਂਦਰ ਨੇ ਸੋਧ ਨੂੰ ਲੈ ਕੇ ਤਿਆਰ ਤਜਵੀਜ਼ ਤੇ ਜੋ ਇਹ ਵੱਖ-ਵੱਖ ਸੂਬਿਆਂ ਤੋਂ ਟਿੱਪਣੀਆਂ ਮੰਗੀਆਂ ਨੇ, ਇੱਕ ਪੱਤਰ ਜਾਰੀ ਕੀਤਾ ਗਿਆ। ਪਹਿਲਾਂ ਪੰਜਾਬ ਤੇ haryana ਹੀ BBMB ਦੇ ਮੈਂਬਰ ਸੀ, ਤਾਂ ਹੁਣ ਕਿਤੇ ਨਾ ਕਿਤੇ ਰਾਜਸਥਾਨ ਨੂੰ ਇਸ ਦੇ ਵਿੱਚ ਇਨਵੋਲਵ ਕਰਨ ਦੀ ਕੋਸ਼ਿਸ਼ ਕੇਂਦਰ ਸਰਕਾਰ ਕਰ ਰਹੀ ਹੈ। ਤਾਂ ਪੰਜਾਬ ਦੇ ਨਾਲ ਸਿੱਧਾ ਇੱਕ ਹੋਰ ਧੱਕਾ ਇਹ ਕੇਂਦਰ ਸਰਕਾਰ ਦਾ ਵੇਖਣ ਨੂੰ ਮਿਲ ਰਿਹਾ ਹੈ। ਰਾਜਸਥਾਨ ਤੇ ਹਿਮਾਚਲ ਨੂੰ BBMB ਦੇ ਵਿੱਚ ਪੱਕੀ ਨੁਮਾਇੰਦਗੀ ਦੇਣ ਦੀ ਤਿਆਰੀ ਦੇ ਵਿੱਚ ਕੇਂਦਰ ਸਰਕਾਰ ਹੈ। ਪਹਿਲਾਂ ਸਿਰਫ ਤੇ ਸਿਰਫ ਪੰਜਾਬ ਤੇ haryana ਹੀ ਇਸ ਦੇ ਵਿੱਚ ਸ਼ਾਮਲ ਸੀ। ਬੋਰਡ ਦੇ ਵਿੱਚ ਦੋਵੇਂ ਸੂਬਿਆਂ ਦੇ ਪੱਕੇ ਮੈਂਬਰ ਲਗਾਉਣ ਜਾ ਰਹੀ ਹੈ ਕੇਂਦਰ ਸਰਕਾਰ। ਤਾਂ ਕੇਂਦਰ ਨੇ ਰਾਜਸਥਾਨ ਤੇ ਹਿਮਾਚਲ ਸਰਕਾਰ ਨੂੰ ਚਿੱਠੀ ਭੇਜੀ। ਚਿੱਠੀ ਦੇ ਵਿੱਚ ਜ਼ਿਕਰ ਇਸ ਬਾਬਤ ਕੀਤਾ ਗਿਆ, ਇਸ ਬਾਬਤ ਜਾਣਕਾਰੀ ਚਿੱਠੀ ਦੇ ਵਿੱਚ ਦਿੱਤੀ ਗਈ ਹੈ। ਪੰਜਾਬ, haryana, ਰਾਜਸਥਾਨ ਤੇ ਹਿਮਾਚਲ ਸਰਕਾਰ ਨੂੰ ਜੋ ਇਹ ਪੱਤਰ ਹੁਣ ਭੇਜ ਦਿੱਤਾ ਗਿਆ। ਪੱਤਰ ਦੇ ਵਿੱਚ ਨਵੀਂ ਪ੍ਰਕਿਰਿਆ ਤੋਂ ਜਾਣੂ ਇਹਨਾਂ ਸਾਰੇ ਸੂਬਿਆਂ ਨੂੰ ਕਰਵਾਇਆ ਗਿਆ ਕਿ ਜੋ ਨਵੀਂ ਪ੍ਰਕਿਰਿਆ ਇਸ ਦੇ ਤਹਿਤ ਹੁਣ ਇੱਥੇ ਮੈਂਬਰ ਜੋ ਨਿਯੁਕਤ ਕੀਤੇ ਜਾਣਗੇ। ਪੰਜਾਬ ਪੁਨਰ ਐਕਟ ਉੱਨੀ ਸੌ ਛਿਆਹਠ ਦੀ ਧਾਰਾ ਦੇ ਵਿੱਚ ਸੋਧ ਦੀ ਇਹ ਤਜਵੀਜ਼ ਜੋ ਕਿ ਪੇਸ਼ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਕੇਂਦਰ ਨੇ ਸੋਧ ਨੂੰ ਲੈ ਕੇ ਤਿਆਰ ਤਜਵੀਜ਼ ਤੇ ਜੋ ਇਹਨਾਂ ਸੂਬਿਆਂ ਤੋਂ ਟਿੱਪਣੀਆਂ ਵੀ ਮੰਗੀਆਂ ਨੇ। ਤਾਂ ਪਹਿਲਾਂ ਪੰਜਾਬ ਤੇ haryana ਹੀ ਜੋ ਕਿ BBMB ਦੇ ਮੈਂਬਰ ਸੀ, ਹੁਣ ਕਹਿ ਸਕਦੇ ਹਾਂ ਕਿ ਰਾਜਸਥਾਨ ਨੂੰ ਵੀ ਇਨਵੋਲਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉੱਥੇ ਹਿਮਾਚਲ ਸਰਕਾਰ ਨੂੰ ਵੀ ਇੱਕ ਪੱਤਰ ਭੇਜ ਦਿੱਤਾ ਗਿਆ, ਜਿਸ ਦੇ ਵਿੱਚ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਤਾਂ ਕੇਂਦਰ ਸਰਕਾਰ ਦੇ ਵੱਲੋਂ ਸਿੱਧਾ ਸਿੱਧਾ ਇੱਕ ਹੋਰ ਧੱਕਾ ਪੰਜਾਬ ਦੇ ਨਾਲ ਇਹ ਕੀਤਾ ਜਾ ਰਿਹਾ ਹੈ। ਤਾਂ ਬੋਰਡ ਦੇ ਵਿੱਚ ਦੋਵੇਂ ਸੂਬਿਆਂ ਦੇ ਪੱਕੇ ਮੈਂਬਰ ਲਗਾਉਣ ਦੇ ਲਈ ਜੋ ਕੇਂਦਰ ਸਰਕਾਰ ਦੀ ਇੱਕ ਹੋਰ ਇਹ ਤਿਆਰੀ ਵੇਖਣ ਨੂੰ ਮਿਲ ਰਹੀ ਹੈ। ਕੇਂਦਰ ਨੇ ਰਾਜਸਥਾਨ ਤੇ ਹਿਮਾਚਲ ਸਰਕਾਰ ਨੂੰ ਚਿੱਠੀ ਭੇਜ ਦਿੱਤੀ ਹੈ। ਚਿੱਠੀ ਦੇ ਵਿੱਚ ਇਹੀ ਗੱਲਾਂ ਦਾ ਜ਼ਿਕਰ ਕੀਤਾ ਗਿਆ। ਤਾਂ ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਬਲਵਿੰਦਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਬਲਵਿੰਦਰ ਜੀ, ਕੀ ਕੁਝ ਅਹਿਮ ਅਪਡੇਟ ਆ ਰਿਹਾ ਹੈ, ਕਿਉਂਕਿ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਜਾ ਰਿਹਾ ਹੈ, ਕਹਿ ਸਕਦੇ ਹਾਂ ਕਿ ਪੰਜਾਬ ਦੇ ਨਾਲ ਇੱਕ ਹੋਰ ਧੱਕਾ ਕੇਂਦਰ ਸਰਕਾਰ ਦਾ, ਕੀ ਕੁਝ ਅਹਿਮ ਜਾਣਕਾਰੀ ਹੈ?
ਜੀ ਬਿਲਕੁਲ ਕੁਲਵਿੰਦਰ, ਇਹ ਤੁਹਾਨੂੰ ਦੱਸ ਦਈਏ ਕਿ ਪੰਜਾਬ ਦਾ ਜਿਹੜਾ ਇੱਕ ਪੱਕਾ ਹੱਕ ਸੀਗਾ BBMB ਦੇ ਵਿੱਚ, ਉਸ ਨੂੰ ਕਿਤੇ ਨਾ ਕਿਤੇ ਵੱਡੀ ਢਾਹ ਲੱਗ ਰਹੀ ਹੈ। ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਇਹ ਕੀਤਾ ਗਿਆ ਸੀਗਾ ਕਿ ਪੰਜਾਬ ਦੀ ਸ਼ਰਤੀਆ ਨੁਮਾਇੰਦਗੀ ਖਤਮ ਕੀਤੀ ਗਈ ਸੀਗੀ ਤੇ ਹੁਣ ਬਾਕੀ ਦੇ ਦੋ ਸੂਬੇ ਰਾਜਸਥਾਨ ਤੇ ਹਿਮਾਚਲ, ਉਹਨਾਂ ਦੇ ਵੀ ਜਿਹੜੇ ਮੈਂਬਰ, ਉਹਨਾਂ ਦੇ ਸਥਾਈ ਪ੍ਰਤੀਨਿਧਤਾ ਹੋਣ ਦੇ ਨਾਲ ਪੰਜਾਬ ਦਾ ਜਿਹੜਾ ਜ਼ੋਰ ਹੈ ਇਹਦੇ ਵਿੱਚ ਕਿਤੇ ਨਾ ਕਿਤੇ ਘਟੇਗਾ। ਹੁਣ ਤੱਕ ਹੁੰਦਾ ਇਹ ਹੈ ਕਿ ਪਹਿਲਾਂ ਜਿਹੜੇ ਦੋ ਮੈਂਬਰ ਹੁੰਦੇ, ਇੱਕ ਮੈਂਬਰ ਪਾਵਰ ਤੇ ਮੈਂਬਰ ਸਿੰਚਾਈ, ਇੱਕ ਬਿਜਲੀ ਬਣਾਉਣ ਵਾਲਾ ਜਿਹੜਾ ਮਹਿਕਮਾ ਤੇ ਇੱਕ ਸਿੰਚਾਈ ਵਾਲਾ ਮਹਿਕਮਾ, ਇੱਕ haryana ਦਾ ਮੈਂਬਰ ਹੁੰਦਾ ਤੇ ਇੱਕ ਪੰਜਾਬ ਦਾ ਮੈਂਬਰ ਹੁੰਦਾ।
ਜੀ।
ਤੁਹਾਨੂੰ ਯਾਦ ਹੋਵੇਗਾ ਪਿਛਲੇ ਸਾਲ, ਪਿਛਲੇ ਇਸੇ ਸਾਲ ਦੇ ਵਿੱਚ ਜਿਹੜਾ ਰੌਲਾ ਪਿਆ ਸੀ, ਜਦੋਂ haryana ਨੇ ਵਾਧੂ ਪਾਣੀ ਮੰਗਿਆ ਸੀ, ਪੰਜਾਬ ਨੇ ਬੜਾ ਸਖਤ ਵਿਰੋਧ ਕੀਤਾ ਸੀ ਤੇ ਉਹ ਮਾਮਲਾ ਹਾਲੇ ਵੀ ਅਦਾਲਤ ਦੇ ਵਿੱਚ ਚੱਲ ਰਿਹਾ ਹੈਗਾ।
ਜੀ ਜੀ
ਤੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਵੀ ਸ਼ਾਇਦ ਇਹ ਲੱਗਿਆ ਕਿ ਪੰਜਾਬ ਹਮੇਸ਼ਾ ਆਪਣਾ ਜਿਹੜਾ ਹੱਕ ਪੂਰੀ ਤਰ੍ਹਾਂ ਰੱਖ ਲੈਂਦਾ ਤੇ ਪੰਜਾਬ ਦਾ ਹੱਕ ਘਟਾਉਣ ਦੀ ਕਿਤੇ ਨਾ ਕਿਤੇ ਇੱਕ ਸਾਜ਼ਿਸ਼ ਨਜ਼ਰ ਆ ਰਹੀ ਹੈ, ਜਿਹਦੇ ਵਿੱਚ ਹੁਣ haryana ਤੇ ਤੋਂ ਬਾਅਦ ਇੱਕ ਰਾਜਸਥਾਨ ਤੇ ਇੱਕ ਹਿਮਾਚਲ ਪ੍ਰਦੇਸ਼, ਇਹਨਾਂ ਦੋਵਾਂ ਨੂੰ ਵੀ ਮੈਂਬਰ ਬਣਾਉਣ ਦੀ ਗੱਲ ਜਿਹੜੀ ਹੈ ਪੂਰੀ ਕੀਤੀ ਗਈ ਹੈਗੀ ਹੈ। ਹੁਣ ਇਹ ਤਜਵੀਜ਼ ਬਣਾਈ ਗਈ ਹੈ, ਚਾਰੇ ਸੂਬਿਆਂ ਨੂੰ ਲੈਟਰ ਭੇਜ ਦਿੱਤੀ ਗਈ ਹੈ ਤੇ ਇਹਦੇ ਉੱਪਰ ਟਿੱਪਣੀਆਂ ਮੰਗੀਆਂ ਗਈਆਂ। ਹੁਣ ਪੰਜਾਬ ਦਾ ਪੱਕੀ ਗੱਲ ਹੈ, ਸ਼ਰਤੀ ਗੱਲ ਹੈ ਕਿ ਇਸ ਦਾ ਵਿਰੋਧ ਕਰੇਗਾ, ਪਰ ਹੁਣ ਰਾਜਸਥਾਨ ਅਤੇ ਹਿਮਾਚਲ ਪ੍ਰਦੇਸ਼ ਵੀ ਜਿਹੜਾ ਹੈਗਾ ਉਹ ਇਹ ਗੱਲ ਕਹਿਣਗੇ ਕਿ ਹਾਂ, ਇਹ ਤਜਵੀਜ਼ ਹੋਣੀ ਚਾਹੀਦੀ ਹੈ ਤੇ ਅਸੀਂ ਮੈਂਬਰ ਬਣਨਾ ਚਾਹੁੰਦੇ ਹਾਂ, ਜਿਹਦੇ ਨਾਲ ਪੰਜਾਬ ਦਾ ਹੱਕ ਘਟੇਗਾ।
ਹੂੰ
ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹਦੇ ਖਰਚਾ ਚੱਕਿਆ ਜਾਂਦਾ BBMB ਦੇ ਵਿੱਚ, ਉਹ ਰੇਸ਼ੀਓ ਵਿੱਚ ਵੰਡਿਆ ਹੋਇਆ। ਪੰਜਾਬ ਕਰੀਬ ਚਾਲੀ ਫੀਸਦ ਖਰਚਾ ਚੱਕਦਾ, haryana ਤੀਹ ਫੀਸਦ ਖਰਚਾ ਚੱਕਦਾ, ਰਾਜਸਥਾਨ ਚੌਵੀ ਫੀਸਦ ਖਰਚਾ ਚੱਕਦਾ ਤੇ ਹਿਮਾਚਲ ਪ੍ਰਦੇਸ਼ ਸਿਰਫ ਚਾਰ ਫੀਸਦ ਖਰਚਾ ਚੱਕਦਾ।
ਜੀ
ਪਰ ਤੁਸੀਂ ਦੇਖੋ ਕਿ ਪੰਜਾਬ ਚਾਲੀ ਫੀਸਦ ਖਰਚਾ ਕਰਕੇ ਵੀ ਜੇ ਬਰਾਬਰ ਦਾ ਮੈਂਬਰ ਹੋਏਗਾ ਤੇ ਹਿਮਾਚਲ ਸਿਰਫ ਚਾਰ ਫੀਸਦ ਜਿਹੜਾ ਖਰਚਾ ਚੱਕ ਕੇ, ਦਸ ਗੁਣਾ ਘੱਟ ਖਰਚਾ ਕਰਕੇ ਵੀ ਉਹ ਬਰਾਬਰ ਦਾ ਮੈਂਬਰ ਹੋਏਗਾ, ਤਾਂ ਕਿਤੇ ਨਾ ਕਿਤੇ ਇਹ ਪੰਜਾਬ ਨਾਲ ਧੱਕੇਸ਼ਾਹੀ ਇਸ ਨੂੰ ਕਿਹਾ ਜਾਏਗਾ। ਹੁਣ ਦੇਖਦੇ ਹਾਂ ਕਿ ਪੰਜਾਬ ਕਿੰਨੀ ਜ਼ੋਰ ਜ਼ੋਰਦਾਰ ਤਰੀਕੇ ਨਾਲ ਇਹਦਾ ਵਿਰੋਧ ਕਰਦਾ ਜਾਂ ਫਿਰ ਪੰਜਾਬ ਦੀ ਸੁਣੇ ਬਗੈਰ ਬਰਾਬਰ ਦੀ ਮੈਂਬਰਸ਼ਿਪ ਜਿਹੜੀ ਹੈ haryana ਤੇ ਰਾਜਸਥਾਨ ਨੂੰ ਵੀ ਦੇ ਦਿੱਤੀ ਜਾਂਦੀ ਹੈ, ਤਾਂ ਉਹਦੇ ਨਾਲ ਕਿਤੇ ਨਾ ਕਿਤੇ ਜਦੋਂ ਅੱਗੇ ਕੋਈ ਵੀ ਮੰਗ ਉੱਠੇਗੀ, ਮੰਨ ਲਓ ਜਿਵੇਂ ਇਸ ਵਾਰੀ ਵੀ haryana ਨੇ ਮੰਗਿਆ ਸੀ ਵਾਧੂ ਪਾਣੀ ਤੇ ਪੰਜਾਬ ਨੇ ਵਿਰੋਧ ਕੀਤਾ ਸੀ, ਤਾਂ ਕੋਈ ਜਿਹੜਾ ਦੂਸਰੇ ਸੂਬੇ ਵੀ ਬਰਾਬਰ ਮੰਗ ਕਰ ਸਕਦੇ ਤੇ ਫਿਰ VOTING ਦੇ ਵਿੱਚ ਪੰਜਾਬ ਦਾ ਹੱਕ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਏਗਾ।
ਜੀ ਜੀ ਜੀ
ਇੱਕ ਬਹੁਤ ਵੱਡਾ ਧੱਕਾ ਇਸ ਤਰੀਕੇ ਨਾਲ ਪੰਜਾਬ ਨਾਲ ਹੋਣ ਜਾ ਰਿਹਾ। ਹਾਲੇ ਸਿਰਫ ਸਿਰਫ ਤਜਵੀਜ਼ ਬਣਾਈ ਗਈ ਹੈ, ਪਰ ਪਲੈਨਿੰਗ ਜਿਹੜੀ ਕੇਂਦਰ ਸਰਕਾਰ ਦੀ ਉਹੀ ਪੂਰੀ ਤਰ੍ਹਾਂ ਜਾਪ ਰਹੀ ਹੈ ਕਿ ਜੇ ਇਹ ਹੋ ਜਾਂਦਾ ਹੈ ਕਿ ਚਾਰੇ ਬਰਾਬਰ ਦੇ ਮੈਂਬਰ ਬਣ ਜਾਂਦੇ ਆ ਸੂਬੇ, ਤਾਂ ਖਰਚਾ ਪੰਜਾਬ ਵੱਧ ਕਰੇਗਾ ਪਰ ਨੁਮਾਇੰਦਗੀ ਸਭ ਨੂੰ ਬਰਾਬਰ ਮਿਲੇਗੀ। ਇਹ ਕਿਤੇ ਨਾ ਕਿਤੇ ਪੰਜਾਬ ਨਾਲ ਵੱਡਾ ਧੱਕਾ ਹੋਏਗਾ। ਕੁਲਵਿੰਦਰ।
ਜੀ ਜੀ ਤਾਂ ਫਿਲਹਾਲ ਦੇ ਲਈ ਬਲਵਿੰਦਰ ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਨਾਲ ਡਿਪਟੀ ਨਿਊਜ਼ ਐਡੀਟਰ ਬਲਵਿੰਦਰ ਸਿੰਘ ਜੁੜੇ ਹੋਏ ਸੀ, ਜਿਨ੍ਹਾਂ ਦੇ ਵੱਲੋਂ ਅਹਿਮ ਜਾਣਕਾਰੀ ਸਾਂਝਾ ਕੀਤੀ ਗਈ ਹੈ ਕਿ ਸਿੱਧੇ ਸਿੱਧੇ ਤੌਰ ਤੇ ਪੰਜਾਬ ਦੇ ਨਾਲ ਇਹ ਧੱਕੇਸ਼ਾਹੀ ਵਾਲਾ ਕਦਮ ਕੇਂਦਰ ਸਰਕਾਰ ਦਾ ਵੇਖਣ ਨੂੰ ਮਿਲ ਰਿਹਾ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਹੁਣ ਜੋ ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਨੂੰ ਵੀ ਇਸ ਦੇ ਵਿੱਚ ਇਨਵੋਲਵ ਕੀਤਾ ਜਾ ਰਿਹਾ ਹੈ। ਪੰਜਾਬ, haryana, ਰਾਜਸਥਾਨ ਤੇ ਹਿਮਾਚਲ ਸਰਕਾਰ ਨੂੰ ਜੋ ਇੱਕ ਪੱਤਰ ਭੇਜ ਦਿੱਤਾ ਗਿਆ, ਪੱਤਰ ਦੇ ਵਿੱਚ ਅਹਿਮ ਜਾਣਕਾਰੀਆਂ ਇਸ ਬਾਬਤ ਦਿੱਤੀਆਂ ਗਈਆਂ ਨੇ।